ਤਕਦੀਰ ਦੀਆਂ ਖੇਡਾਂ ਨੇ, ਐਵੇਂ ਤੈਨੂੰ ਝੂਠ ਮਾਰਨ ਵਾਲੀ ਗੱਲ ਆਖੀਏ। ਇਹਦੀ ਮਾਂ ਹੈ ਨਾ ਜਿਹੜੀ, 58 ਇੰਚ ਦੀ ਘੋੜੀ ਹੈ।
ਅੱਛਾ ਜੀ।
ਠੀਕ ਹੈ ਨਾ? ਹਾਂ, ਐਵੇਂ ਤੈਨੂੰ ਕਹੀਏ ਵੀ ਹਾਂ, 58 ਇੰਚ।
58 ਇੰਚ ਦੀ ਘੋੜੀ ਨੇ ਜੰਮਿਆ ਜੀ ਐਡਾ ਵੱਡਾ ਸਾਹਣ। ਸ਼ਕਤੀ ਗੱਲ ਆ ਜੀ, ਸਹੀ ਗੱਲ ਆ। ਬਾਕੀ ਘੋੜੇ
ਆਪਦੇ ਮੂੰਹ ਚੋਂ ਮਿੱਠੂ ਮੀਆਂ ਕਹਿਣਾ ਸੌਖਾ ਹੁੰਦਾ ਵੀਰੇ।
ਉਹ ਤਾਂ ਸੌਖਾ ਹੀ ਹੁੰਦਾ ਜੀ।
ਤੋਂ ਲਵਾਈ ਸੀ ਕਿ ਸੇਮ ਕਾਪੀ ਕੱਢੀ ਉਹਨੇ।
ਅੱਛਾ ਜੀ।
ਉਹ ਫਲੈਸ਼ ਮਾਰਦੀ ਹੈ ਕੈਮਰੇ ਵਾਂਗੂ ਘੋੜੀ ਜਮਾ, ਮੈਂ ਕਹਿੰਦਾ ਫਲੈਸ਼।
ਉਹਦਾ ਕਾਪੀ ਪੇਸਟ ਤੇ ਕਰ ਦਿੰਦੀ ਹੈ ਜੀ ਫਿਰ। ਅਲੱਗ ਘੋੜਾ ਤਾਂ ਬਹੁਤ ਔਖਾ ਮਿਲਦਾ ਜੀ।
ਨਹੀਂ ਨਹੀਂ, ਕਿੱਥੇ ਬੈਠੇ ਰੋ ਬੁਲਾਂਦੀ।
ਸਹੀ ਗੱਲ ਆ ਜੀ, ਸਹੀ ਗੱਲ ਆ।
ਮੇਲੇ ਦੇ ਵਿੱਚ ਦੇਖ ਲਓ, ਪੈਰਾਂ ਦੇ ਵਿੱਚ
ਹਾਂ
ਮੇਲੇ ਦੇ ਵਿੱਚ ਘੋੜੀਆਂ ਦੇ ਵਿੱਚ ਘੋੜੀ ਬਰੋਬਰ ਖੜੀ ਆ ਨਾਲੇ ਘੋੜੇ ਦੇ।
ਹਾਂ,
25 ਕੁ ਬੱਚੇ ਆ ਗਏ।
ਅੱਛਾ, 25 ਕੁ ਬੱਚੇ ਆ ਗਏ।
ਹਾਂ, ਤੇ 150 ਘੋੜੀ ਇਹਨੇ ਕਵਰ ਕਰਤੀ।
ਠੀਕ ਹੈ ਜੀ।
ਰਿਜ਼ਲਟ
ਇਹਦੇ ਕੋਲੋਂ ਵਗ ਗਿਆ ਤੇ ਮੈਂ ਰਾਜੇ ਅੰਕਲ ਨੂੰ ਫੋਨ ਲਾਇਆ, ਮੈਂ ਕਿਹਾ ਅੰਕਲ ਜੀ ਐਂ ਕਰਕੇ ਕ੍ਰੋਸਿੰਗ ਕਰਵਾਉਣਾ ਹੈ ਤੇ ਮੈਨੂੰ ਘੋੜੇ ਦੀ ਫੀਸ ਦੱਸੋ।
ਅੱਛਾ ਜੀ। ਹਾਂਜੀ ਹਾਂਜੀ।
ਉਹਨਾਂ ਨੇ ਕਿਹਾ ਵੀ ਮੈਂ 21,000 ਰੁਪਇਆ ਲਊਂਗਾ।
ਅੱਛਾ ਜੀ।
ਮੈਂ ਕਿਹਾ ਅੰਕਲ ਕੋਈ ਜ਼ਮੀਂਦਾਰ ਬੰਦਾ, ਮੇਰੇ ਹਿਸਾਬ ਨਾਲ ਦੱਸ ਯਾਰ।
ਹਾਂਜੀ ਹਾਂਜੀ ਹਾਂ।
ਕਹਿੰਦਾ ਨਹੀਂ ਪੁੱਤ, ਮੈਂ ਤਾਂ ਇੰਨੇ ਦਾ ਇੰਨੇ ਪੈਸੇ ਲਾਏ ਯਾਰ, ਮੈਂ ਤਾਂ ਇੰਨੀ ਫੀਸ ਲਊਂਗਾ।
ਹਾਂਜੀ ਹਾਂ।
ਮੈਂ ਉਹਨੂੰ ਵੀਡੀਓ ਕਾਲ ਕਰਕੇ ਮੇਰੇ ਬੱਚੇ ਦਿਖਾਏ ਤਿੰਨ।
ਅੱਛਾ ਜੀ।
ਮੈਂ ਕਿਹਾ ਸ਼ਕਤੀ ਸ਼ਕਤੀ ਖੜੇ ਆ ਸਾਰੇ, ਤੂੰ ਕਿਤੇ ਨਿੰਦਾ 'ਚ ਫਿਰਦਾ ਹੈ?
ਹਾਂਜੀ ਹਾਂ। ਹਾਂਜੀ ਹਾਂ।
ਕਹਿੰਦਾ ਯਾਰ ਪੁੱਤ ਤੂੰ ਤਾਂ ਘਰ ਭਰੀ ਖੜਾ ਸ਼ਕਤੀ ਨਾਲ ਦਾ, ਮੈਂ ਤੇ ਤੂੰ ਫੀਸ ਕੀ ਲੈਣੀ, ਆ ਜਾ ਛੱਡ ਲੈ ਜਾ।
ਹਾਂ।
ਹਾਂ, ਕਾਲੀਆਂ
ਅੱਛਾ।
ਲਾਲ ਚੰਬੀ ਤੇ 13 ਤਰੀਕ ਦਾ ਬੱਚਾ ਜਨਮ ਲਿਆ।
ਅੱਖਾਂ ਦੇ ਬੱਚੇ ਆਏ ਨੇ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਈ।
ਕੀ ਹਾਲ ਨੇ ਜੀ?
ਬਹੁਤ ਵਧੀਆ, ਚੜ੍ਹਦੀ ਕਲਾ, ਬਾਗੋ ਬਾਗ।
ਚੜ੍ਹਦੀ ਕਲਾ ਜੀ, ਬਾਗੋ ਬਾਗ। ਚਲੋ ਵਧੀਆ। ਕਦੋਂ ਪਹੁੰਚ ਗਏ ਸੀ ਪੁਸ਼ਕਰ?
ਭਾਈ ਸਾਹਿਬ, ਅਸੀਂ 27 ਤਰੀਕ ਤੇ ਪਹੁੰਚੇ ਹਾਂ।
ਅੱਛਾ, 27 ਤਰੀਕ ਦੇ ਆ ਗਏ ਸੀ।
ਹਾਂਜੀ,
ਠੀਕ ਆ ਜੀ, ਠੀਕ ਆ। ਤੇ ਆਪਣਾ ਪਹਿਲਾਂ ਪਰਿਚੈ ਕਰਾ ਦਈਏ, ਤੁਹਾਡਾ ਨਾਮ ਕੀ ਹੈ ਜੀ?
ਮੇਰਾ ਨਾਮ Babu khann ਹੈ ਜੀ ਭਾਈ।
ਜੋ ਆਪਣਾ ਫੇਮਸ ਨਾਮ ਇਹੀ ਚੱਲਦਾ ਜੀ ਮਾਰਕੀਟ 'ਚ।
ਆ Babu khann ਦੇ ਨਾਮ ਤੋਂ ਹੀ ਚੱਲਦਾ ਜੀ ਭਾਈ।
ਠੀਕ ਹੈ ਜੀ, ਠੀਕ ਹੈ। ਆਪਣਾ ਗੋਲਡਨ ਘੋੜਾ ਨਹੀਂ ਲੈ ਕੇ ਆਏ ਜੀ ਮੰਡੀ ਤੇ?
ਇਹ ਗੋਲਡਨ ਨਹੀਂ ਲੈ ਕੇ ਆਏ, ਆਪਣੇ ਭਾਈ ਦਾ ਰਵਿੰਦਰ ਭਾਈ ਸਾਹਿਬ ਦੇ ਕੋਲੇ ਨਵਾਬ ਘੋੜਾ ਤੇ ਸ਼ਕਤੀ ਘੋੜੇ ਦਾ ਹੈ।
ਅੱਛਾ ਜੀ, ਨਵਾਬ। ਅੱਛਾ, ਸ਼ਕਤੀ ਘੋੜੇ ਦਾ ਬੱਚਾ ਹੈ ਜੀ ਇਹ।
ਆ ਸ਼ਕਤੀ ਘੋੜੇ ਦਾ ਹੈ ਕੋਈ ਸਪੋਰਟ।
ਸ਼ਕਤੀ ਵਾਲੀ ਝਲਕ ਪੈਂਦੀ ਹੈ ਜੇ ਚੋਂ ਪੂਰੀ। ਮੈਂ ਵੀ ਜ਼ਿਆਦਾ ਅੰਦਾਜ਼ਾ ਜਿਹਾ ਲਾਈ ਜਾਂਦਾ ਆਪਦੇ ਆਪ 'ਚ, ਮਹਾਂ ਵੀ ਘੋੜਾ ਲੱਗਦਾ ਹੈ ਵੀ ਉਹ ਬਲੱਡ ਲਾਈਨ 'ਚੋਂ ਆ।
ਹਾਂਜੀ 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 ਹਾਂਜੀ।
ਠੀਕ ਹੈ ਜੀ, ਠੀਕ ਹੈ। ਤੇ ਇਹਦੀ ਕਿੰਨੀ ਉਮਰ ਹੋ ਗਈ ਜੀ ਪਹਿਲਾਂ ਆਪਾਂ ਦੱਸੀਏ?
ਇਹਦੀ 5 ਸਾਲ ਹੋ ਗਏ ਵੀਰੇ।
ਅੱਛਾ, 5 ਸਾਲ ਉਮਰ ਹੋ ਗਈ ਜੀ।
ਹਾਂ, 5 ਸਾਲ।
ਤੇ ਕਵਰਿੰਗ ਤਾਂ ਖੋਲਤੀ ਹੋਊ ਜੀ ਫਿਰ ਇਹਦੀ?
ਹਾਂ, ਕਵਰਿੰਗ ਖੋਲਤੀ।
ਬੱਚੇ ਵੀ ਆ ਗਏ ਹੋਣਗੇ ਮਾਰਕੀਟ 'ਚ?
ਹਾਂ, ਬੱਚੇ ਰਿਜ਼ਲਟ ਆ ਗਏ ਕਿ ਦੇ ਲਗਭਗ 25 ਕੁ ਬੱਚੇ ਆ ਗਏ।
ਅੱਛਾ, 25 ਕੁ ਬੱਚੇ ਆ ਗਏ।
ਹਾਂ, ਤੇ 150 ਘੋੜੀ ਇਹਨੇ ਕਵਰ ਕਰਤੀ।
ਠੀਕ ਹੈ ਜੀ।
ਰਿਜ਼ਲਟ ਬਹੁਤ ਟੌਪ ਦਾ ਆਉਂਦਾ ਬਾਈ।
ਅੱਛਾ, ਜੈ ਮੰਗਲ ਆ ਗਿਆ ਜੀ ਆਪਣਾ।
ਹਾਂ, ਇਹ ਜੈ ਮੰਗਲ ਹੈ, ਪਰ ਇਹਦੇ ਜਿੰਨੇ ਰਿਜ਼ਲਟ ਆਏ ਨੇ ਨਾ, ਕਾਲੀਆਂ ਅੱਖਾਂ ਵਾਲੇ ਆਏ ਨੇ।
ਕੋਈ ਇੱਦਾਂ ਤਾਂ ਨਹੀਂ ਆਈ ਵੀ ਤਾਕੀ ਆ ਗਈ ਜਾਂ ਕੁਛ ਹੋਰ?
ਨਾ ਨਾ ਨਾ, ਤਾਕੀ ਵਾਲਾ ਇੱਕ ਬੱਚਾ ਹੀ ਨਹੀਂ ਆਇਆ।
ਅੱਛਾ, ਵਧੀਆ ਆਏ ਨੇ।
ਹਾਂ, ਵਧੀਆ।
ਚੰਬੀਆਂ ਤੇ ਪਤਾ ਕਿਆ ਚੱਕਰ ਹੁੰਦਾ ਬਾਬੂ, ਤੁਹਾਨੂੰ ਵੀ ਪਤਾ ਹੀ ਹੈ ਜੀ ਵੀ ਮਾਰਕੀਟ ਦੇ ਵਿੱਚ ਨੁਕਰੀਆਂ ਵੀ ਨੇ ਤੇ ਚੰਬੀਆਂ ਵੀ ਨੇ। ਚੰਬੀਆਂ ਤੇ ਕਿੱਦਾਂ ਸੂਆ?
ਚੰਬੀਆਂ ਤੇ ਨੁਕਰਾ ਸੂਆ ਵੀਰੇ।
ਚੰਬੀਆਂ ਤੇ ਵੀ ਨੁਕਰਾ ਸੂਆ।
ਆਪਾਂ ਇਹ ਨਹੀਂ ਕਹਿ ਸਕਦੇ ਵੀ ਸਾਰੀਆਂ ਹੀ ਚੰਬੀਆਂ ਦੇ ਨੁਕਰਾ ਸੂਵੇ ਦਾ ਕੋਈ ਘੋੜਾ ਵੀ ਨਹੀਂ ਹੁੰਦਾ ਜਿਹੜਾ ਚਾਰੀਆਂ ਸਾਰੀਆਂ ਚੰਬੀਆਂ ਤੇ ਸੂਵੇ।
ਸਹੀ ਗੱਲ ਆ, ਸਹੀ ਗੱਲ ਆ।
ਤੇ ਦੇਖ ਬਾਈ, ਕਹਿਣ ਨੂੰ ਤਾਂ ਅਗਲਾ ਕਹਿ ਦਿੰਦਾ ਮੇਰਾ ਸਾਰੀਆਂ ਤੇ ਸੂੰਦਾ।
ਹਾਂ,
ਦੇਖੋ, ਕਈ ਵਾਰੀ ਵਿੱਚ
ਗੱਲ ਵੀ ਉਨੀ ਕੁ ਹੋਵੇ ਜਿੰਨੀ ਹਾਜ਼ਮ ਆ ਜਾਵੇ।
ਹਜ਼ਮ ਆ ਜਾਵੇ ਤੇ ਕਈ ਵਾਰੀ ਚੰਬੀ ਤੇ ਚੰਬਾ ਵੀ ਆ ਜਾਂਦਾ ਹੈ, ਤੇ ਨੁਗਰੀ ਤੇ ਤਾਂ ਚੰਬਾ ਆਂਦਾ ਨਹੀਂ।
ਸਹੀ ਗੱਲ ਆ, ਸਹੀ। ਆ ਜਾਂਦਾ, ਆ ਜਾਂਦਾ।
ਠੀਕ ਹੈ ਨਾ?
ਹਾਂ, ਨੁਕਰੀ ਤੇ ਚੰਬਾ ਆਉਣਾ ਹੀ ਕੀ ਆ।
ਹਾਂ
ਨੁਕਰੀ ਤੇ ਫਿਰ ਉਹ ਆ ਜਾਂਦਾ ਕਈ ਵਾਰ, ਜਿਵੇਂ ਕਾਲੀਆਂ ਅੱਖਾਂ ਦੀ ਨੁਕਰੀ ਆਵੇ ਵੀ ਤਾਕੀ ਦਾ ਤਾਂ ਡਰਨ ਹੋ ਜਾਂਦਾ।
ਹਾਂ,
ਉਹ ਦੱਸੋ ਤੁਸੀਂ ਵੀ ਕੋਈ ਆਇਆ ਤਾਂ ਨਹੀਂ ਰਿਜ਼ਲਟ?
ਰਿਜ਼ਲਟ ਆਏ ਨੇ ਭਾਈ ਬਹੁਤ।
ਨਹੀਂ ਨਹੀਂ, ਜੋ ਤਾਕੀ ਵਾਲਾ ਤਾਂ ਨਹੀਂ ਆਇਆ ਬੱਚਾ ਕੋਈ?
ਨਹੀਂ, ਇਹ ਤਾਕੀ ਵਾਲਾ ਨਹੀਂ ਆਇਆ ਅਜੇ ਤਾਂ, ਹਾਂ, ਕਾਲੀਆਂ ਅੱਖਾਂ ਦੇ ਬੱਚੇ ਆਏ ਨੇ।
ਆ ਰਿਹਾ ਬਾਈ, ਜੀ ਰਿਜ਼ਲਟ ਹੈ। ਲਾਲ ਚੰਬੀ ਤੇ 13 ਤਰੀਕ ਦਾ ਬੱਚਾ ਜਨਮ ਲਿਆ।
ਲਾਲ ਚੰਬੀ ਤੇ?
ਲਾਲ ਚੰਬੀ ਤੇ।
ਅੱਛਾ, ਹੁਣੇ ਹੁਣੇ ਜਾਣੀ ਕਿ ਘੋੜੀ।
ਐਸੇ 13 ਤਰੀਕ ਨੂੰ।
ਬਹੁਤ ਚੰਗਾ ਬੱਚਾ, ਕੱਦ ਕਾਠੀ ਬਹੁਤ ਸੋਹਣੀ ਆ, ਕੰਨ ਕਨੌਤੀ ਬਹੁਤ ਸੋਹਣੀ।
ਇਹ 14 ਤਰੀਕ ਦੀ ਫੋਟੋ ਆ ਉਹਦੀ, 13 ਦਾ ਜਨਮ ਹੈ।
ਅੱਛਾ।
14 ਤਰੀਕ ਦੀ ਫੋਟੋ ਹੈ।
ਇਹ 14 ਤਰੀਕ ਦੀ ਫੋਟੋ ਆ। ਪੂਰਾ ਚਿੱਬ ਕੱਢਵਾਂ ਬੱਚਾ ਦਿੱਤਾ ਜੀ ਘੋੜੇ ਨੇ।
ਇਹ ਤਾਂ ਦੇਣਾ ਤਾਂ ਰੱਬ ਨੇ ਹੁੰਦਾ ਜੀ ਬਾਈ ਜੀ।
ਨਹੀਂ, ਘੋੜਾ ਵੀ, ਘੋੜੇ 'ਚ ਵੀ, ਸੀਮਨ 'ਚ ਵੀ ਜਾਨ ਚਾਹੀਦੀ ਆ ਨਾ।
ਭਾਈ ਸਾਹਿਬ, ਪਹਿਲੀ ਗੱਲ ਤਾਂ ਇਹਦੇ ਨਾ, ਇਹਦੇ ਪਿਓ ਸੀ ਜਿਹੜਾ ਸ਼ਕਤੀ।
ਹਾਂਜੀ।
ਠੀਕ ਹੈ, ਉਹ ਭੁੱਟੀ ਰਾਜੇ ਕੋਲੇ ਬਾਈ, ਰਾਜੇ ਕੋਲੇ।
ਦੇਖੋ ਬਾਈ ਜੀ ਇਹਨੂੰ ਥੋੜਾ ਜਿਹਾ।
ਹਾਂਜੀ ਹਾਂ, ਮੈਂ ਦਿਖਾਤਾ ਜੀ ਫੋਟੋ ਇਹਦੇ ਵਿੱਚ।
ਨਹੀਂ ਨਹੀਂ, ਹੁਣ ਦੇਖੋ, ਹੁਣ ਜਮਾ ਗੁਲਾਬੀ ਚਮੜੀ।
ਹਾਂ, ਪੂਰਾ ਚੰਗਾ ਚੰਬੀ ਤੇ ਆਇਆ ਜੀ ਇਹ।
ਚੰਬੀ, ਲਾਲ ਚੰਬੀ ਤੇ।
ਲਾਲ ਚੰਬੀ ਤੇ ਆਇਆ। ਲਾਲ ਚੰਬੀ ਤੇ ਨੀਲੀ ਚੰਬੀ ਨੁਕਰੀ ਨੂੰ ਵੀ ਸਿਰਾ ਕਰ ਦਿੰਦੀ ਹੈ।
ਇਹਦਾ ਦਾਦਾ ਜਿਹੜਾ ਮਹਾਰਾਜਾ ਹੈ, ਹਾਂਜੀ, ਸੂਰੇ ਵਾਲੀ ਖੜਾ, ਉਹ ਵੀ ਨੀਲਾ ਘੋੜਾ।
ਠੀਕ ਹੈ।
ਤੇ ਸ਼ਕਤੀ ਘੋੜੇ ਦਾ ਤਾਂ ਭਾਈ ਇੱਥੇ ਤਿੰਨ ਚਾਰ ਵਾਰੀ ਤਾਂ ਹਨੂਮਾਨਗੜ੍ਹ ਹੀ ਚੈਂਪੀਅਨ ਬਣ ਚੁੱਕਿਆ ਹੈ।
ਸ਼ਕਤੀ।
ਹਾਂ।
ਸ਼ਕਤੀ ਦਾ ਬਹੁਤ ਚੰਗਾ, ਉਹੀ ਇਹਦੇ ਵਿੱਚ ਰਬਾਬ ਆ, ਖੜਨੀ, ਇਹਦੇ ਪੈਰ ਪੂਰ ਕਿੰਨੇ ਸੋਹਣੇ ਆ। ਸ਼ਕਤੀ ਨਾਲੋਂ ਵੀ ਮੇਰੇ ਹਿਸਾਬ ਨਾਲ ਸ਼ਕਤੀ ਨੂੰ ਤਾਂਹ ਜਾ ਰਿਹਾ।
ਇਹ ਭਾਈ ਸਾਹਿਬ, ਇਹਦੀ ਤਾਂ 67 ਪਲੱਸ ਹਾਈਟ ਹੈ।
ਠੀਕ ਹੈ।
ਠੀਕ ਹੈ, ਤੇ ਜੇ ਸ਼ਕਤੀ ਦੀ ਵੀ ਆਖੀਏ ਤਾਂ ਵੀ 65, 65।
64, 65 ਇੰਚ, 64 ਇੰਚ ਆ ਹਾਂ, ਸ਼ਕਤੀ ਨਾਲੋਂ ਕੱਦ ਦੇ ਵਿੱਚ ਤੇ ਉੱਚਾ ਆਪਦੀ ਮਾਂ ਵਾਲੇ ਪਾਸਿਓਂ ਆ ਗਿਆ।
ਹਾਂ, ਸ਼ਕਤੀ। 64 ਜਾਂ 65 ਦੇ ਵਿੱਚ
ਸ਼ਕਤੀ ਤੋਂ ਇਹਨੇ ਜਾਣੀ ਕਿ ਆਪਦਾ ਸਟਰਕਚਰ ਲੈ ਲਿਆ ਸ਼ਕਤੀ ਤੋਂ। ਜਿਹੜੇ ਇਹਦੇ ਮੰਨ ਲਓ ਬੋਨ ਦਾ ਸਾਈਜ਼ ਹੈ ਜਾਂ ਇਹਦੀ ਕਨਫਰਮੇਸ਼ਨ ਆ, ਕੰਨ ਨੇ, ਗਰਦਨ ਨੇ, ਉਹ ਸ਼ਕਤੀ ਵਾਲਾ ਆ
ਬਾਈ ਗਿਆ। ਨਾ ਤਕਦੀਰ ਦੀਆਂ ਖੇਡਾਂ ਨੇ, ਐਵੇਂ ਤੈਨੂੰ ਝੂਠ ਮਾਰਨ ਵਾਲੀ ਗੱਲ ਆਖੀਏ, ਇਹਦੀ ਮਾਂ ਹੈ ਨਾ ਜਿਹੜੀ 58 ਇੰਚ ਦੀ ਘੋੜੀ ਹੈ।
ਅੱਛਾ ਜੀ।
ਠੀਕ ਹੈ ਨਾ? ਹਾਂ, ਐਵੇਂ ਤੈਨੂੰ ਕਹੀਏ ਵੀ 58 ਇੰਚ ਦੀ ਇਹ ਤੇ ਅੱਜ ਵੀ ਕੋਈ ਆ ਤੇ ਫੱਟੀ ਲਾ ਸਕਦਾ ਹੈ।
58 ਇੰਚ ਦੀ ਘੋੜੀ ਨੇ ਜੰਮਿਆ ਜੀ ਏਡਾ ਵੱਡਾ ਸਾਹਣ।
ਇੱਕ ਬੱਚਾ ਹੋਰ ਹੈ ਹੁਣ ਘਰੇ।
ਅੱਛਾ।
ਉਹ ਹੋ ਗਿਆ 23 ਕੁ ਮਹੀਨਿਆਂ ਦਾ।
ਠੀਕ ਹੈ, ਠੀਕ ਹੈ।
ਠੀਕ ਹੈ, ਉਹ 23 ਮਹੀਨਿਆਂ ਦਾ ਹੋ ਗਿਆ, 64 ਪਲੱਸ ਹੋਇਆ ਖੜਾ ਹੈ।
23 ਮਹੀਨੇ ਦਾ 64 ਪਲੱਸ ਹੋਇਆ।
ਪਲੱਸ ਹੋਇਆ ਖੜਾ ਹੈ।
ਇਹ ਗੱਲ ਆਮ ਤੌਰ ਤੇ ਘੋੜੇ ਵਾਲੇ ਨਹੀਂ ਦੱਸਦੇ, ਜਿਨ੍ਹਾਂ ਕੋਲ ਸਟੈਲੀਅਨ ਉਹ ਤਾਂ ਕਹਿੰਦੇ ਨੇ ਜੀ ਇਹਦੀ ਮਾਂ ਵੀ 68 ਇੰਚ ਦੀ ਹੈ ਜੀ।
ਨਹੀਂ ਨਹੀਂ, ਕੂੜ ਨਹੀਂ।
ਹੁਣ ਆਪਣੇ ਲਵੇ ਨੂਰਾ ਬਾਕਰਪੁਰ ਵਾਲਾ ਸੀ।
ਹਾਂਜੀ, ਹਾਂਜੀ।
ਉਹਦੀ ਮਾਂ ਤੁਸੀਂ ਤਾਂ ਦੇਖੀ ਹੋਊ ਜੀ ਬਾਬੂ ਜੀ।
ਹਾਂਜੀ।
ਮੈਂ ਕਹਿੰਦਾ ਜੀ ਉਹ 58 ਇੰਚ ਦੀ ਨੁਕਰੀ ਘੋੜੀ ਸੀ, ਨਿੱਕੀਆਂ ਨਿੱਕੀਆਂ ਗਾਮਚੀਆਂ, ਛੋਟੀ ਜਿਹੀ ਗਰਦਨ।
ਪਦਮ ਪੈਦਾ ਹੋਇਆ, ਉਹ ਕਿੰਨੀ ਹੈ?
ਉਹ ਦੇਖ ਲਓ ਵੀ ਛੋਟੀਆਂ ਘੋੜੀਆਂ ਵੀ ਵੱਡੇ ਬੱਚੇ ਦਮ
ਛੋਟੀਆਂ ਘੋੜੀਆਂ, ਉਹ ਢਿੱਡ ਵੱਡਾ ਹੋਣਾ ਚਾਹੀਦਾ ਹੈ, ਉਹਦੇ ਅੰਦਰ ਦਾ ਸਾਈਜ਼ ਵੱਡਾ ਹੋਣਾ ਚਾਹੀਦਾ, ਬੱਚਾ ਕੱਢਦੀਆਂ।
ਸਹੀ ਗੱਲ ਆ ਜੀ, ਸਹੀ ਗੱਲ ਆ। ਤੇ ਅੱਗੇ ਹੁਣ ਆਪਣੀ ਸਟੱਡ ਸਰਵਿਸ ਪੂਰੀ ਵਧੀਆ ਚੱਲਦੀ ਹੈ ਜੋਰਾਂ ਤੇ?
ਵਧੀਆ ਚੱਲਦੀ ਹੈ ਜੀ, ਰੱਬ ਦੀ ਦਇਆ ਹੈ, ਆਪਦਾ ਖਰਚਾ ਆਪ ਕੱਢੀ ਜਾਂਦਾ, ਆਪਾਂ ਨੂੰ ਕੁਝ ਜ਼ਿਆਦਾ ਨਹੀਂ ਚਾਹੀਦਾ।
ਆਪਾਂ ਨੂੰ ਇਹ ਹੁੰਦਾ ਵੀ ਘੋੜੇ ਵਾਲਿਆਂ ਨੂੰ ਕਈਆਂ ਨੂੰ ਹੁੰਦਾ ਵਿੱਚ ਲਾਲਚ ਵੀ ਫੀਸ ਲੈ ਲਈਏ ਜੀ ਆਪਾਂ। ਫੀਸ ਕਿੰਨੀ ਰੱਖੀ ਹੈ ਜੀ ਆਪਾਂ?
15,000 ਰੁਪਇਆ ਨਾਰਮਲ।
ਨਾਰਮਲ ਰੱਖੀ ਹੈ ਜੀ, ਬਿਲਕੁਲ।
15,000 ਰੁਪਇਆ। ਹਰ ਜ਼ਮੀਂਦਾਰ ਹੈ, ਉਹਦੇ ਚੋਂ ਵੀ ਮਾਨ ਸਨਮਾਨ ਕਰਦੇ ਆ ਅਗਲੇ ਦਾ।
ਇਹਦੇ ਵਿੱਚ ਤਾਂ ਇਹੀ ਗੱਲ ਹੋ ਗਈ ਵੀ ਆਪਾਂ ਕੱਲਾ ਘੋੜੇ ਨੂੰ ਕਹੀਏ ਵੀ ਘੋੜਾ ਆਪਦਾ ਖਾਣ ਕੱਢਦਾ ਤੇ ਬੰਦੇ ਦਾ ਨਾਮ ਬਣਾਉਣਾ ਆਪਾਂ ਨੇ ਵੀ ਕੱਲ ਨੂੰ ਵੀ ਕੋਈ ਕਹੇ ਵੀ ਉੱਥੇ ਵੀ ਨੁਕਰਾ ਘੋੜਾ ਖੜਾ, ਫਲਾਨੇ ਬੰਦੇ ਕੋਲੇ ਖੜਾ, ਉਹ ਚੀਜ਼ ਆਪਾਂ ਨਿਕਲਦੇ ਆ।
ਨਾਮ ਬਣਾਉਣਾ। ਹਾਂਜੀ, ਉਹ ਬਣਾਉਣੀ ਹੈ।
ਸਹੀ ਗੱਲ ਹੈ ਜੀ, ਸਹੀ ਗੱਲ ਆ। ਪੂਰਾ ਮੰਨ ਲਓ ਇੱਕ ਨੰਬਰ ਚ ਤੁਹਾਡਾ ਮਾਰਕੀਟ ਦੇ ਵਿੱਚ ਜਿਵੇਂ ਘੁੰਮੇ ਆ, ਚੰਗੇ ਘੋੜਿਆਂ ਦੇ ਵਿੱਚ ਖੜਨ ਵਾਲਾ ਘੋੜਾ, ਪਰ ਜੋ ਘੋੜੀ ਆ ਤੁਹਾਡੀ ਅਸਲ ਵਿੱਚ ਤਾਂ ਉਹੀ ਆ ਜੋ ਤੁਹਾਨੂੰ ਉਹਨੇ ਦਿੱਤਾ ਚੰਗੀ ਘੋੜੀ।
ਹਾਂ, ਜਨਤਾ ਦੇਖ ਕੇ ਦੱਸੂਗੀ ਨਾ।
ਸਹੀ ਗੱਲ ਆ ਜੀ, ਸਹੀ ਗੱਲ ਆ। ਬਾਕੀ
ਆਪਦੇ ਮੂੰਹ ਚੋਂ ਮਿੱਠੂ ਮੀਆਂ ਕਹਿਣਾ ਸੌਖਾ ਹੁੰਦਾ ਵੀਰੇ।
ਸੌਖਾ ਹੀ ਹੁੰਦਾ ਜੀ, ਸਹੀ, ਮੀਆਂ ਮਿੱਠੂ ਬਣਨਾ ਤਾਂ ਬਹੁਤ ਸੌਖਾ ਜੀ।
ਹਾਂ।
ਸਹੀ ਗੱਲ ਆ ਜੀ, ਸਹੀ ਗੱਲ ਆ। ਹੁਣ ਇਹ ਤੁਸੀਂ ਔਨ ਸਕੇਲ
ਮਾਂ ਦਾ ਪੁੱਤ ਕਿੰਨਾ ਵੀ ਚੋਰ ਹੋਵੇ, ਮਾਂ ਕਦੇ ਨਹੀਂ ਕਹਿੰਦੀ ਵੀ ਮੇਰਾ ਪੁੱਤ ਚੋਰ ਹੈ।
ਸਹੀ ਗੱਲ ਆ ਜੀ, ਸਹੀ ਗੱਲ ਆ। ਉਹਨੇ ਤਾਂ ਉਹੀ ਲਾਡਾਂ ਨਾਲ ਹੀ ਰੱਖਣਾ ਜੀ।
ਉਹਨੇ ਛੁਪਾ ਕੇ ਰੱਖਣਾ ਵੀ ਇਹਨੇ ਕੁਛ ਨਹੀਂ ਕੀਤਾ ਤਾਂ ਸਹੀ ਗੱਲ ਆ ਜੀ, ਸਹੀ।
ਐਸੇ ਨੇ ਕੁਛ ਨਹੀਂ ਕੀਤਾ। ਪਰ ਇੱਕ ਗੱਲ ਹੋਰ ਆ ਬਾਈ ਜੀ, ਇੱਕ ਮੱਥੇ ਵਾਲੀ ਸੈਂਟਰ ਇੱਕੋ ਹੀ ਬੌਰੀ ਆ, ਬਾਕੀ ਹੋਰ ਬਾਲ ਬੌਰੀਆਂ ਹੈ ਹੀ ਕੋਈ ਨਹੀਂ ਇਹਦੇ। ਦੇਵਮਣ ਹੈ, ਕੰਠਮਣ ਹੈ।
ਦੇਵਮਨ ਵੀ ਹੈ, ਕੰਠਮਨ ਵੀ ਹੈ। ਬਾਕੀ ਜਿਹੜੀਆਂ ਆਪਣੀਆਂ ਭੌਰੀਆਂ ਕਈ ਵਾਰ ਘੋੜਿਆਂ 'ਚ ਗਲਤ ਆ ਜਾਂਦੀਆਂ ਨੇ, ਕੋਈ ਭੌਰੀ ਗਲਤ ਨਹੀਂ।
ਬੌਰੀ ਹੈ ਹੀ ਨਹੀਂ ਇਹਦੇ ਬਾਗ 'ਚ, ਹੈ ਨਹੀਂ, ਉੱਤੇ ਥੱਲੇ ਕਿਤੇ ਵੀ ਹੈ ਨਹੀਂ।
ਅੱਛਾ ਜੀ, ਅੱਗੇ ਬੱਚਿਆਂ 'ਚ ਕਿਹੋ ਜਿਹੀਆਂ ਆ ਰਹੀਆਂ ਨੇ ਭੌਰੀਆਂ?
ਜਮਾ ਸਾਫ਼ ਆ ਰਹੀਆਂ ਬਾਈ, ਇੱਕ ਸੈਂਟਰ ਵਾਲੀ ਭੌਰੀ ਆਉਂਦੀ ਹੈ, ਦੇਵਮਣ ਆਉਂਦਾ ਹੈ।
ਦੇਵਮਨ ਵੀ ਲੱਗਦਾ ਬੱਚੇ ਦੇ।
ਹਾਂ।
ਠੀਕ ਹੈ।
ਤੇ ਅਜੇ ਤੀਕਰ 5 ਸਾਲ ਦਾ ਨੈਚੁਰਲ ਸਪੋਟਲੈਸ ਹੈ।
ਅਜੇ ਤੱਕ ਕੋਈ ਛੇੜਖਾਨੀ ਨਹੀਂ ਕੀਤੀ?
ਨਹੀਂ।
ਨਹੀਂ, ਨਾਰਮਲ।
ਨਹੀਂ ਕਰੀ ਭਾਈ ਸਾਹਿਬ, ਬਿਲਕੁਲ ਵੀ।
ਬੇਦਾਗ ਘੋੜਾ।
ਬੇਦਾਗ।
ਬੇਦਾਗ ਘੋੜਾ ਹੈ।
ਟੈਸਟੀਕਲਾਂ ਤੋਂ ਕਿਵੇਂ ਜੀ? ਕਈ ਵਾਰ ਘੋੜੇ ਦੇ ਟੈਸਟੀਕਲ
ਨਹੀਂ, ਨਹੀਂ, ਕਿੱਥੇ ਵੀ ਡਾਕਟਰ ਮੁਆਇਨਾ ਕਰਵਾ ਸਕਦੇ ਹੋ, ਹਾਰ ਜੀਤ ਮਾਰਾਂਗੇ ਉਸ ਚੀਜ਼ ਦੀ।
ਨਹੀਂ ਮਿਲੂਗਾ।
ਅੱਛਾ ਜੀ।
ਹਾਂ।
ਉਹ ਵੀ ਬਿਲਕੁਲ ਸਾਫ਼ ਆ ਪੂਰਾ, ਇੱਕ ਨੰਬਰ।
ਤੇ ਸੀਲ ਵੀ ਐਡਾ ਹੈ, ਐਡਾ ਸਾਹਨ ਘੋੜਾ ਕਰਕੇ ਤੇ ਆਹ ਸੀਲ ਦੇਖੋ।
ਇੰਨਾ ਸਲੱਗ ਘੋੜਾ ਤਾਂ ਬਹੁਤ ਔਖਾ
ਨਹੀਂ, ਨਹੀਂ, ਕਿੱਥੇ ਬੈਠੇ ਰਹੋ ਬੁਲਾਂਦੀ।
ਸਹੀ ਗੱਲ ਆ ਜੀ, ਸਹੀ ਗੱਲ ਆ। ਮੇਲੇ ਦੇ ਵਿੱਚ ਘੋੜੀਆਂ ਦੇ ਵਿੱਚ ਘੋੜੀ ਬਰੋਬਰ ਖੜੀ ਆ ਨਾਲੇ ਘੋੜੇ ਦੇ। ਸਹੀ ਗੱਲ ਆ ਜੀ, ਸਹੀ।
ਕਿੱਥੇ ਵੀ ਬੈਠੇ ਰਹੋ ਬੁਲਾਂਦੀ।
ਇਹ ਤੁਹਾਡੀ ਮੰਨ ਲਓ ਸਾਂਭ ਆ, ਤੁਹਾਡੀ ਸੇਵਾ, ਹੱਥ ਫੇਰੀ ਕਰਦੇ। ਜਦੋਂ ਆਪਾਂ ਘੋੜੇ ਨੂੰ ਜੀ ਬੁਲਾਵਾਂਗੇ ਨਹੀਂ, ਇਕੱਲੇ ਪੱਠੇ ਸੁੱਟ ਕੇ ਜਾਂ ਮੇਲੇ ਤੇ ਲੈ ਕੇ ਜਾਵਾਂਗੇ ਇਕੱਲਾ, ਫਿਰ ਤਾਂ ਘੋੜਾ ਇੱਲਤ ਕਰੂਗਾ ਹੀ।
ਸਿਆਣੇ ਕਹਿੰਦੇ ਹੁੰਦੇ ਆ ਵੀ ਘੋੜਾ ਤੇ ਫੋੜਾ ਪਲੋਸੇ ਤੋਂ ਬਣਦਾ ਹੁੰਦਾ ਹੈ।
ਸਹੀ ਗੱਲ ਆ ਜੀ, ਸਹੀ ਗੱਲ ਆ। ਘੋੜਾ ਤੇ ਫੋੜਾ ਪਲੋਸੇ ਤੋਂ ਹੀ ਵੱਧਦਾ ਜੀ।
ਪਲੋਸੇ ਤੋਂ ਵੱਧਦਾ ਹੁੰਦਾ ਹੈ।
ਹਾਂਜੀ ਹਾਂ, ਘੋੜੇ ਨੂੰ ਜਿੰਨਾ ਪਲੋਸਾਂਗੇ ਆਪਾਂ ਉਨਾ ਹੀ ਵੱਧਦਾ। ਬਾਕੀ ਤੁਹਾਡਾ ਪਲੋਸਿਆ ਹੋਇਆ ਦੱਸਦਾ ਵੀ ਆਪਾਂ 58 ਇੰਚ ਦੀ ਘੋੜੀ ਤੋਂ ਕਿੱਡਾ ਸਾਹਨ ਤਿਆਰ ਕੀਤਾ।
ਸਾਹਨ ਤਿਆਰ ਕੀਤਾ।
ਸਹੀ ਗੱਲ ਆ ਜੀ, ਸਹੀ ਗੱਲ ਆ। ਤੁਹਾਨੂੰ ਬਹੁਤ ਬਹੁਤ ਮੁਬਾਰਕਾਂ ਨੇ ਜੀ, ਤੁਹਾਨੂੰ ਬਹੁਤ ਵਧੀਆ ਰੱਬ ਨੇ
ਤੇ ਕੋਈ ਬਾਈ ਸਾਡੇ ਨਾਲ ਕੰਟੈਕਟ ਕਰੇ ਤਾਂ ਸਾਡੇ ਕੰਟੈਕਟ ਨੰਬਰ ਲਾ ਦਿਓ।
ਹਾਂਜੀ ਹਾਂਜੀ, ਕੰਟੈਕਟ ਨੰਬਰ ਵੀ ਦੇਣਾ ਤੁਹਾਡਾ, ਐਡਰੈਸ ਵੀ ਦਵਾਂਗੇ। ਇੱਕ ਵਾਰ ਇਹ ਪੁੱਛ ਲਈਏ ਵੀ ਤੁਹਾਡੇ ਜਿਹੜੇ ਬੱਚੇ ਆਏ ਨੇ ਘੋੜੇ ਦੇ, ਉਹਦੇ ਵਿੱਚ ਕਿੰਨੀਆਂ ਵਛੇਰੀਆਂ ਜਾਂ ਵਛੇਰੇ ਆਏ ਨੇ ਜੀ?
ਬਾਈ ਜੀ, ਪਹਿਲੀ ਗੱਲ ਤਾਂ ਕਾਊਂਟਿੰਗ ਸਾਡੇ ਤੋਂ ਹੋਈ ਨਹੀਂ ਗੀ।
ਅੱਛਾ ਜੀ।
ਬੱਚਾ ਮਹੀਨੇ ਡੂਢ ਮਹੀਨੇ ਤੋਂ ਪਹਿਲਾਂ ਸੈੱਲ ਹੋ ਜਾਂਦਾ ਐਡਾ ਸਾਹਨ ਵੇਖ ਕੇ।
ਹਾਂਜੀ।
ਰੁਕਦਾ ਹੀ ਨਹੀਂ ਗਾ ਘਰੇ।
ਬਾਕੀ ਤੁਹਾਡੇ ਲਈ ਵੀ ਬਹੁਤ ਮੰਨ ਲਓ ਡੀਲਰ ਹੁੰਦੇ ਹੋਣਗੇ ਜਾਂ ਕਸਟਮਰ ਆਉਂਦੇ ਹੋਣਗੇ ਵੀ ਸਾਨੂੰ ਬੱਚਾ।
ਗੁਜਰਾਤ ਦੇ ਵਿੱਚ ਹੈ ਮੁੰਨਾ ਬਾਈ ਦੇਸਾਈ।
ਹਾਂਜੀ।
ਬਹੁਤ ਤਕੜਾ ਵਪਾਰੀ ਹੈ।
ਬਹੁਤ ਤਕੜਾ।
ਉਹਦੇ ਕੋਲ ਮੇਰੇ ਦੋ ਬੱਚੇ ਖੜੇ ਆ, ਪਿਛਲੇ ਸਾਲ ਹਨੂਮਾਨਗੜ੍ਹ ਮੇਲੇ ਤੋਂ ਲੈ ਕੇ ਗਿਆ ਸੀਗਾ।
ਅੱਛਾ ਜੀ।
ਕੱਲ੍ਹ ਆਇਆ ਇੱਥੇ, ਆ ਕੇ ਉਹਨੇ ਮੱਥਾ ਟੇਕਿਆ ਘੋੜੇ ਨੂੰ।
ਵਾਹ ਜੀ ਵਾਹ, ਬਹੁਤ ਵੱਡੀ ਗੱਲ ਹੁੰਦੀ ਹਾਂਜੀ।
ਹੈ। ਉਹਦੇ ਕੋਲ ਖੜੇ ਆ। ਉਹਨੇ ਮੱਥਾ ਟੇਕਿਆ ਘੋੜੇ ਨੂੰ ਆ ਕੇ।
ਹਾਂਜੀ ਹਾਂਜੀ।
ਕਹਿੰਦਾ ਇਹ ਹੈ ਮੇਰੇ ਵਛੇਰਿਆਂ ਦਾ ਪਿਓ।
ਸ਼ਕਤੀ ਨੇ ਬਹੁਤ ਚੰਗਾ ਬੂਟਾ ਲਾਇਆ ਜੀ ਤੁਹਾਡੇ ਘਰੇ। ਜੇ ਮੰਨ ਲਓ ਤੁਸੀਂ ਸ਼ਕਤੀ ਲਵੇ ਘੋੜੀ ਲੈ ਕੇ ਗਏ ਹੋ, ਬਰੀਡਿੰਗ 'ਚ ਇੰਟਰਸਟ ਰੱਖਦੇ ਹੋ, ਤਾਂ ਤੁਹਾਡੇ ਘਰੇ ਐਡਾ ਸਾਹਨ ਹੈ, ਨਹੀਂ ਨਾਰਮਲ ਲੱਗਦਾ ਦੇਖਦਾ ਵੀ ਆਪਾਂ।
ਇੱਕ ਵਾਰੀ ਮੇਰੇ ਕੋਲ ਬੱਚੇ ਖੜੇ ਸੀਗੇ ਸ਼ਕਤੀ ਦੇ ਤਿੰਨ।
ਹਾਂਜੀ।
ਕਿਉਂ ਸ਼ਕਤੀ ਮੇਰੇ ਕੋਲ ਹੀ ਸੀਗਾ ਸੂਰੇ ਵਾਲੇ ਪਿੰਡ 'ਚ।
ਅੱਛਾ ਜੀ।
ਤੇ ਮੈਂ ਰਾਜੇ ਬੀਟੀ ਵਾਲੇ ਦੇ ਕੋਲੋਂ ਵਗ ਗਿਆ।
ਅੱਛਾ ਜੀ।
ਤੇ ਮੈਂ ਰਾਜੇ ਅੰਕਲ ਨੂੰ ਫੋਨ ਲਾਇਆ, ਮੈਂ ਕਿਹਾ ਅੰਕਲ ਜੀ ਐਂ ਕਰਕੇ ਕ੍ਰੋਸਿੰਗ ਕਰਵਾਉਣਾ ਹੈ ਤੇ ਮੈਨੂੰ ਘੋੜੇ ਦੀ ਫੀਸ ਦੱਸੋ।
ਹਾਂਜੀ ਹਾਂਜੀ।
ਉਹਨਾਂ ਨੇ ਕਿਹਾ ਵੀ ਮੈਂ 21,000 ਰੁਪਇਆ ਲਊਂਗਾ।
ਅੱਛਾ ਜੀ।
ਮੈਂ ਕਿਹਾ ਅੰਕਲ, ਕੋਈ ਜ਼ਮੀਂਦਾਰ ਬੰਦਾ, ਮੇਰੇ ਹਿਸਾਬ ਨਾਲ ਦੱਸ ਯਾਰ।
ਹਾਂਜੀ ਹਾਂਜੀ, ਹਾਂ।
ਕਹਿੰਦਾ ਨਹੀਂ ਪੁੱਤ, ਮੈਂ ਤਾਂ ਇੰਨੇ ਦਾ ਇੰਨੇ ਪੈਸੇ ਲਾਏ ਯਾਰ, ਮੈਂ ਤਾਂ ਇੰਨੀ ਫੀਸ ਲਊਂਗਾ।
ਹਾਂਜੀ ਹਾਂ।
ਮੈਂ ਉਹਨੂੰ ਵੀਡੀਓ ਕਾਲ ਕਰਕੇ ਮੇਰੇ ਬੱਚੇ ਦਿਖਾਏ ਤਿੰਨ।
ਅੱਛਾ ਜੀ।
ਮੈਂ ਕਿਹਾ, ਆਹ ਸ਼ਕਤੀ ਸ਼ਕਤੀ ਖੜ੍ਹੇ ਆ ਸਾਰੇ।
ਹਾਂਜੀ ਹਾਂ।
ਤੂੰ ਕਿਤੇ ਨਿੰਦਾ 'ਚ ਫਿਰਦਾ ਐਂ?
ਹਾਂਜੀ ਹਾਂ।
ਕਹਿੰਦਾ, ਯਾਰ ਪੁੱਤ, ਤੂੰ ਤਾਂ ਘਰ ਭਰੀ ਖੜ੍ਹਾ ਸ਼ਕਤੀ ਨਾਲ ਤਾਂ।
ਹਾਂ।
ਮੈਥੋਂ ਤੂੰ ਫੀਸ ਕੀ ਲੈਣੀ, ਆ ਜਾ, ਛੱਡ ਲੈ ਜਾ।
ਇੰਨਾ ਪ੍ਰੇਮ ਪੈ ਜਾਂਦਾ ਜੀ ਉਦੋਂ ਬਾਅਦ ਬੰਦੇ ਨਾਲ। ਦੇਖ ਲਓ, ਫ੍ਰੀ ਛੱਡਤਾ, ਪਹਿਲਾਂ ਬੰਦਾ 1 ਰੁਪਈਆ ਨਹੀਂ ਘਟਾ ਰਿਹਾ ਸੀ। ਹਾਂ। ਉਦੋਂ ਬਾਅਦ ਜਦੋਂ ਤੁਸੀਂ ਨੇ ਆਪਦੇ ਘਰ ਦੇ ਘੋੜੇ ਦਿਖਾਏ, ਤਾਂ ਉਦੋਂ ਬਾਅਦ ਕਿੰਨਾ ਉਹਦਾ ਖੁਸ਼ ਹੋਇਆ ਤੁਹਾਡੇ ਨਾਲ।
ਕਹਿੰਦਾ, ਸ਼ਕਤੀ ਨਾਲ ਤੂੰ ਤਾਂ ਘਰ ਭਰੀ ਖੜ੍ਹਾ ਕੰਜਰਾ।
ਸਹੀ ਗੱਲ।
ਤੈਥੋਂ ਮੈਂ ਹੁਣ ਕੀ ਲਊਂ?
ਸਹੀ ਗੱਲ।
ਲੈ ਜਾ ਕੇ ਲਵਾ ਕੇ ਲੈ ਜਾ।
ਵਾਕਈ ਤੁਹਾਡਾ ਸ਼ਕਤੀ ਨੇ ਘਰ ਭਰਿਆ ਹੋਇਆ।
ਹਾਂ।
ਮੰਨ ਲਓ ਤਾਂ ਉਹ ਵੀ ਪੂਜਣ ਵਾਲੀ ਗੱਲ ਹੋ ਗਈ ਵੀ ਤੁਹਾਨੂੰ ਵੀ ਸ਼ਕਤੀ ਇੱਕ ਪੂਜਣਾ ਚਾਹੀਦਾ ਜੀ ਘੋੜਾ।
ਨਹੀਂ ਨਹੀਂ, ਦਿਲ 'ਚ ਥਾਂ ਉਹਦੇ ਵਾਸਤੇ ਅਜੇ ਵੀ।
ਸਹੀ ਗੱਲ ਆ ਜੀ, ਸਹੀ ਗੱਲ ਆ। ਇੰਨੇ ਨਾਯਾਬ ਬੱਚੇ ਜੰਮਣੇ ਜੀ। ਠੀਕ ਹੈ ਜੀ, ਠੀਕ ਹੈ। ਹੁਣ ਵੀ ਘੋੜੀ ਆਪਾਂ ਕਵਰ ਕਰਾਈ ਹੋਈ ਹੈ ਜੀ ਕਿਸ ਤੋਂ?
ਨਹੀਂ, ਹੁਣ ਐਸ ਤੋਂ ਨਹੀਂ ਕਰਵਾਈ। ਇਹ ਬਾਈ ਮੈਨੂੰ ਕਹਿੰਦਾ, Babu khann।
ਅੱਛਾ ਜੀ।
ਕਹਿੰਦਾ, ਯਾਰ ਤੇਰੀ ਘੋੜੀ ਰਿਜ਼ਲਟ ਬੜਾ ਸੋਹਣਾ ਦਿੰਦੀ ਐ, ਐਤਕੀਂ ਆਪਾਂ ਗੋਲਡਨ ਲਾਵਾਂਗੇ।
ਅੱਛਾ ਜੀ।
ਬਾਈ ਵਾਲਾ ਗੋਲਡਨ ਲਾਇਆ ਹੋਇਆ।
ਅੱਛਾ, ਗੋਲਡਨ ਲਾਤਾ ਜੀ ਐਤਕੀਂ।
ਹਾਂ।
ਉਹਨੇ ਵੀ ਫਿਰ ਕੋਕੀ ਕੱਢਣੇ ਨੇ ਜੀ।
ਹਾਂ, ਮਗਰਲੇ ਗੇੜੇ ਬਾਈ ਕੋਲ ਇੱਕ ਕਾਲਾ ਵਛੇਰਾ ਹੈ।
ਅੱਛਾ ਜੀ।
ਉਹ ਇਹਦਾ ਕਾਲੇ ਕਾਂਟੇ ਦਾ ਪੋਤਾ ਹੈ।
ਠੀਕ ਹੈ ਜੀ।
ਉਸ ਤੋਂ ਲਵਾਈ ਸੀ ਕਿ ਸੇਮ ਕਾਪੀ ਕੱਢੀ ਉਹਨੇ।
ਅੱਛਾ ਜੀ।
ਉਹ ਫਲੈਸ਼ ਮਾਰਦੀ ਹੈ ਕੈਮਰੇ ਵਾਂਗੂ।
ਉਹਦਾ ਕਾਪੀ ਪੇਸਟ ਤੇ ਕਰ ਦਿੰਦੀ ਹੈ ਜੀ ਫਿਰ।
ਜਮਾਂ ਮੈਂ ਕਹਿੰਦਾ ਫਲੈਸ਼ ਮਾਰਦੀ ਹੈ ਕੈਮਰੇ ਵਾਂਗੂ।
ਜਿਹੋ ਜਿਹਾ ਮੰਨ ਲਓ ਦਿਖਾਤਾ, ਉਹੋ ਜਿਹਾ ਹੀ ਜੰਮਤਾ।
ਦਿਖਾਤਾ, ਉਹੋ ਜਿਹਾ ਪਿੱਠ ਕਰ ਦਿਓ, ਫਿਰ ਉਹੀ ਲੈ ਕੇ ਆਊ।
ਗੋਲਡਨ ਵਰਗਾ ਵੀ ਹੈ ਹੀ ਨਹੀਂ ਮਾਰਕੀਟ 'ਚ ਮੈਨੂੰ ਲੱਗਦਾ ਘੋੜੀ ਜੰਮੂ ਜੀ ਫਿਰ ਆਪਣੀ।
ਹਾਂ, ਜੰਮੂ।
2 ਆਊਗਾ ਜੀ।
ਹਾਂ, ਜੰਮੂ। ਇੱਕ ਤਾਂ ਬਾਈ ਦੇ ਘਰੇ ਆ ਗਿਆ ਰਿਜ਼ਲਟ ਗੋਲਡਨ ਹੀ।
ਅੱਛਾ, ਗੋਲਡਨ ਆ ਗਿਆ ਜੀ।
ਹਾਂ, ਗੋਲਡਨ ਦਾ ਬੱਚਾ ਗੋਲਡਨ ਹੀ ਆ ਗਿਆ।
ਠੀਕ ਹੈ ਜੀ, ਠੀਕ ਹੈ। ਤੇ ਆਪਾਂ ਫਾਰਮ ਦੀ ਲੋਕੇਸ਼ਨ ਕੀ ਹੈ ਜੀ ਆਪਣੇ ਦੀ?
ਸਾਡੀ ਲੋਕੇਸ਼ਨ ਹੈ, ਮੇਰਾ ਨਾਮ ਹੈ ਰਵਿੰਦਰ ਝੋਰੜ।
ਠੀਕ ਹੈ ਜੀ।
गांव खाराखेड़ा, तहसील टिब्बी, जिला हनुमानगढ़।
ਠੀਕ ਹੈ ਜੀ।
संगरिया के पास में।
ਸੰਗਰੀਆ ਦੇ ਪਾਸ।
हाँ।
ਆਪਣੇ ਸਟੱਡ ਫਾਰਮ ਦਾ ਨਾਮ ਕੀ ਹੈ ਜੀ?
हाँ जी।
ਸਟੱਡ ਫਾਰਮ ਦਾ ਕੀ ਨਾਮ ਹੈ ਜੀ?
ਝੋਰੜ ਸਟੱਡ ਫਾਰਮ।
ਠੀਕ ਹੈ ਜੀ।
ਬੈਨਰ ਲੱਗਿਆ ਹੋਇਆ ਬਾਈ ਜੀ, ਆਹ ਥੋੜ੍ਹੀ ਕਲਿੱਪ ਲਾ ਦਿਓ ਬਾਈ।
ਹਾਂਜੀ, ਹਾਂਜੀ।
ਕਿਸੇ ਬੰਦੇ ਨੂੰ ਪਰੇਸ਼ਾਨੀ ਨਾ ਹੋਵੇ।
ਸਹੀ ਗੱਲ ਹੈ ਜੀ, ਕੋਈ ਕੰਟੈਕਟ ਨੰਬਰ ਦੇ ਵਿੱਚ ਜਾਂ ਹੋਰ ਕੋਈ ਪਰੇਸ਼ਾਨੀ ਨਾ ਆਵੇ ਤਾਂ ਆਹ ਨਾਲ ਹੀ ਜੋ ਸਾਈਡ ਤੇ ਆਪਣੇ ਘੋੜੇ ਦੀਆਂ ਫੋਟੋਆਂ ਨੇ ਜੀ।
ਸਾਰੀ ਇਹਦੀਆਂ ਨਵਾਬ ਦੀਆਂ ਫੋਟੋਆਂ ਜੀ।
ਸਹੀ ਗੱਲ ਆ ਜੀ, ਸਹੀ ਗੱਲ ਆ। ਬਾਕੀ ਕੰਨ ਕਨੌਤੀ ਬਹੁਤ ਜ਼ਿਆਦਾ ਸੋਹਣੀ ਆ ਜੀ। ਅੱਗੇ ਬੱਚਿਆਂ ਦੇ ਵਿੱਚ ਵੀ ਜਿਵੇਂ ਕਿ ਤੁਸੀਂ ਨੇ ਫੋਟੋ ਦਿਖਾਈ ਆ।
ਕੰਨ ਕਨੌਤੀ ਨਾ ਦੇਖੋ ਬਾਈ, ਇਹਦਾ ਪਿੱਠਾ ਗੋਲਾ, ਸਮਾਵਟ, ਸਾਰੀਆਂ ਚੀਜ਼ਾਂ ਵੇਖੋ, ਗਾਲੀਏ ਵੇਖੋ।
ਮੈਂ ਕਿਹਾ ਜੀ, ਬੰਦਾ ਕੰਨ ਤੋਂ ਲੈ ਕੇ ਪੂੰਛ ਦੇ ਪਿਛਲੇ ਬਾਲ ਤੱਕ ਘੋੜੇ ਨੂੰ ਸਹੀ ਗੱਲ ਆ ਜੀ, ਸਹੀ ਗੱਲ ਆ।
ਥੱਲੇ ਨੱਖਰ ਤੀਕਰ ਹੈ। ਥੱਲੇ ਨੱਖਰ ਤੀਕਰ ਵੇਖੋ ਬਾਈ ਜੀ।
ਲੱਖ ਰੁਪਏ ਦੀ ਗੱਲ ਆ ਜੀ, ਪੈਰਾਂ ਤੋਂ ਲੈ ਕੇ ਮੰਨ ਲਓ ਪੁੱਠਾ ਦੇਖੋ ਜੀ ਘੋੜੇ ਦਾ, ਸੁੰਬ ਦਾ ਸਾਈਜ਼। ਕਿੰਨੇ ਨੰਬਰ ਖੁਰੀ ਲੱਗਦੀ ਹੈ ਜੀ ਘੋੜੇ ਦੇ?
ਇਹ 7 ਨੰਬਰ ਲੈਂਦਾ ਬਾਈ ਹੁਣ ਤਾਂ ਮੌਕੇ ਦੀ।
7 ਨੰਬਰ ਜੀ।
ਹਾਂਜੀ।
ਹਜੇ ਤਾਂ ਹਜੇ ਇਹਨੇ ਹੋਰ 5 ਸਾਲਾਂ ਦਾ ਹੋਇਆ ਹਜੇ।
5 ਦਾ ਹੋਇਆ, 7.5 ਸਾਲ ਤੀਕਰ ਹੈ।
ਪਿੱਠਾ ਪੁੱਠਾ ਬੜਾ ਜੀ।
ਉਹ ਤੁਹਾਡੇ ਸਾਹਮਣੇ ਹੈ ਬਾਈ ਜੀ, ਮੈਂ ਕੁਛ ਖੁਦ ਨਹੀਂ ਕਹਿ ਸਕਦਾ।
ਕੁਛ ਮੰਨ ਲਓ ਘੋੜਾ ਆਪਦਾ ਲੁਕੋ ਨਹੀਂ ਰਿਹਾ, ਦੁੱਗਣਾ ਹੋ ਹੋ ਦਿਖਾ ਰਿਹਾ। ਦੇਖੋ ਜੀ ਵੀ ਕੀ ਆ ਮੈਂ, ਬਾਕੀ ਸਾਈਜ਼ ਸੁੰਬ ਦਾ ਦੇਖੋ, 7 ਨੰਬਰ ਖੁਰੀ ਲੱਗਦੀ ਹੈ ਜੀ। ਆਉਣ ਵਾਲੇ ਟਾਈਮ 'ਚ ਕਿੱਡਾ ਸੁੰਬ ਬਣਨਾ ਜਦੋਂ ਇਹਨੇ ਪ੍ਰੋਪਰ।
ਇਹ ਇੱਕ ਸੁੱਖਾ ਸੁੱਖਾ ਹੈ ਅਬੋਹਰ ਦਾ ਬੰਦਾ।
ਅੱਛਾ ਜੀ।
ਉਹਨੂੰ ਮੈਂ ਫੋਨ ਲਾਇਆ ਸੀਗਾ ਤੇ ਮੈਂ ਵੀਡੀਓ ਪਾਈ ਸੀਗੀ ਖੁਰੀਆਂ ਦੀ।
ਅੱਛਾ ਜੀ।
ਮੈਂ ਕਿਹਾ ਇਹ ਖੁਰੀ ਲਾਉਣੀ ਆ ਸੁੱਖੇ ਯਾਰ, ਖੁਰੀ ਲਾ ਜਾ।
ਹਾਂਜੀ, ਹਾਂ।
ਫੇਰੀਅਰ ਚੰਗਾ ਹੈ ਬੰਦਾ ਉਹ।
ਅੱਛਾ ਜੀ।
ਉਹ ਕਹਿੰਦਾ ਬਾਈ ਬਣਦੀ ਨਹੀਂ ਇਹਦੇ ਨਾਲ ਦੀ, ਬਣਾਵੀਏ ਕਿੱਥੋਂ?
ਫਿਰ ਤਾਂ ਹੁਣ ਤੁਹਾਨੂੰ ਜੀ ਬਣਾ ਕੇ ਲੈਣੀ ਪਊ 50 ਕਿਲੋ ਲੋਹੇ ਦੀ।
ਉਹ ਕਹਿੰਦਾ ਵੀ ਤੂੰ 2 ਮਹੀਨੇ ਰੁਕ ਜਾ, 2 ਮਹੀਨਿਆਂ 'ਚ ਮੈਂ ਬਣਵਾ ਕੇ ਮੰਗਵਾਉਣਾ, ਫੇਰ ਲਾਵਾਂਗੇ ਆਪਾਂ।
ਹਾਂਜੀ ਹਾਂ, ਸਹੀ ਹੈ ਜੀ, ਸਹੀ ਹੈ। ਤੇ ਹੁਣ ਆਪਣੀ ਜਿਹੜੀ ਕਵਰਿੰਗ ਫੀਸ ਆ 15,000 ਰੱਖੀ, ਇਹਦੇ ਵਿੱਚੋਂ ਮਾਣ ਤਾਨ ਹੋ ਜੂ ਜੀ ਕੋਈ?
ਮਾਣ ਤਾਨ ਕਰਦੇ ਆ ਬਾਈ ਜੀ, ਕਿਸੇ ਦੀ ਆਤਮਾ ਨਹੀਂ ਦੁਖਾਈ ਅਜੇ ਤੀਕਰ।
ਸਹੀ ਗੱਲ ਹੈ ਜੀ। ਕੋਈ ਜ਼ਿਮੀਂਦਾਰ ਛੋਟਾ ਪਰਿਵਾਰ ਹੁੰਦਾ ਜੀ, ਉਹ ਆਪਦਾ ਉਮੀਦ ਨਾਲ ਚੰਬੀ ਘੋੜੀ ਲੈਣ ਵਾਲਾ। ਪਹਿਲੀ ਗੱਲ ਆ, ਜੇ ਬੰਦੇ ਕੋਲ ਪੈਸੇ ਹੋਣ, ਉਹ ਚੰਬੀ ਘੋੜੀ ਨਾ ਲਊ। ਤੁਸੀਂ ਵੀ ਚੰਬੀ ਘੋੜੀ ਤੋਂ ਦੇਖੋ ਜੰਮਿਆ, ਹਨਾ? ਹਾਂ। ਤਾਂ ਕੱਲ੍ਹ ਨੂੰ ਕਿਸੇ ਹੋਰ ਦੇ ਘਰੇ ਵੀ ਬੂਟਾ ਲਾਇਆ, ਸ਼ਕਤੀ ਨੂੰ ਅੱਜ ਤੁਸੀਂ ਯਾਦ ਕਰਦੇ ਹੋ, ਕੱਲ੍ਹ ਨੂੰ ਐਦਾਂ ਹੀ ਉਮੀਦ ਕਰਦਾ ਵੀ ਤੁਹਾਨੂੰ ਵੀ ਲੋਕ ਐਦਾਂ ਹੀ ਯਾਦ ਕਰਨ ਵੀ ਹਾਂ, ਇਹ ਘੋੜਾ ਉਹਨਾਂ ਉਹ ਬਾਈ ਨੇ ਬੂਟਾ ਲਾਇਆ ਆਪਣੇ ਘਰੇ। ਸਹੀ ਗੱਲ ਆ ਜੀ, ਸਹੀ ਗੱਲ ਆ। ਤੇ ਬਹੁਤ ਬਹੁਤ ਧੰਨਵਾਦ ਜੀ।
Thank you ਬਾਈ ਸਾਹਿਬ।
ਤੁਹਾਡਾ ਘੋੜਾ ਬਹੁਤ ਜ਼ਿਆਦਾ ਸੋਹਣਾ ਜੀ, ਹਾਈਟ ਬਹੁਤ ਆ ਜੀ, ਬੱਚੇ ਬਹੁਤ ਸੋਹਣੇ ਆ ਰਹੇ ਨੇ, ਬਹੁਤ ਵੱਡੀ ਗੱਲ ਹੁੰਦੀ ਆ।
ਲੋਕੀ ਤਾਂ ਊਂ ਕਹਿੰਦੇ ਆ ਨਾ ਹਾਈਟ ਬਾਰੇ, ਬਾਈ ਜੀ, ਆਹ ਹੁਣ ਮੈਂ ਕੋਲ ਖੜਾ, ਪਰਲੇ ਪਾਸੇ ਕੈਮਰਾ ਲਾ ਕੇ ਤੁਸੀਂ ਦਿਖਾਓ ਵੀ ਹਾਈਟ
ਦਿਖਦੇ ਨਹੀਂ ਹੈਗੇ ਜੀ ਤੁਸੀਂ। ਮੈਂ ਪਹਿਲਾਂ ਸਪੈਸ਼ਲ ਤੁਹਾਨੂੰ ਇੱਧਰ ਆਇਆ ਦੇਖਣ। ਲਓ ਜੀ, ਸਿਰ ਨਹੀਂ ਦੀਂਹਦਾ, ਸਿਰ ਦੇ ਬਾਲ ਬਾਲ ਈ ਦਿਖ ਰਹੇ ਨੇ ਜੀ, ਦੇਖੋ ਕੱਲੇ।
ਨਾ ਨਾ ਬਾਬੂ, ਉੱਪਰ।
ਇਹ ਹੁੰਦਾ ਜੀ ਪ੍ਰੋਪਰ ਜੋ ਕੱਦ ਹੁੰਦਾ ਘੋੜੇ ਦਾ। ਘੋੜੇ 'ਚ ਸਾਪਣ ਬਹੁਤ ਆ। ਤੇ ਕਰ ਲਿਓ ਜੀ ਕੰਟੈਕਟ ਵੀਰੇ ਨੂੰ, ਬਹੁਤ ਸੋਹਣਾ ਘੋੜਾ, ਕਿਸੇ ਨੂੰ ਸਟੱਡ ਸਰਵਿਸ ਚਾਹੀਦੀ ਹੋਵੇ, ਕੁੱਲ 15,000 ਫੀਸ ਆ, ਉਹਦੇ ਵਿੱਚੋਂ ਵੀ ਕਹਿੰਦੇ ਮਾਣ ਤਾਨ ਕਰ ਦਾਂਗੇ। ਸਾਨੂੰ ਕੱਲਾ ਪੈਸੇ ਨਾਲ ਪਿਆਰ ਨਹੀਂ ਵੀ ਯਾਰ ਇਹ ਖੱਟਣੇ ਨੇ, ਵੀ ਆਪਦਾ ਰਿਲੇਸ਼ਨ ਇਹ ਵਧਾਉਣਾ, ਘੋੜੇ ਦਾ ਅੱਗੇ ਸੀਮਨ ਸਪਰੈਡ ਕਰਨਾ, ਅੱਗੇ ਬੱਚੇ ਆਉਣ ਮਾਰਕੀਟ ਦੇ ਵਿੱਚ। ਧੰਨਵਾਦ ਜੀ।